ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਮੀਂਹਾਂ ਦੇ ਮੌਸਮ ਵਿੱਚ ਬੱਕਰੀਆਂ ਖਾਣ ਪੀਣ ਕਿਉਂ ਘਟਾ ਦਿੰਦੀਆਂ ਤੇ ਕਮਜ਼ੋਰ ਕਿਉਂ ਹੋ ਜਾਂਦੀਆਂ। ਸੋ ਇਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਬੱਕਰੀਆਂ ਦੇ ਕਮਜ਼ੋਰ ਹੋਣ ਦਾ ਮੁੱਖ ਕਾਰਨ ਜਿਹੜਾ ਉਹ ਵੀ ਪੇਟ ਦੇ ਕੀੜੇ। ਪੇਟ ਦੇ ਕੀੜਿਆਂ ਕਾਰਨ ਜਿਹੜੀਆਂ ਬੱਕਰੀਆਂ ਕਮਜ਼ੋਰ ਹੋ ਜਾਂਦੀਆਂ, ਸੁਸਤ ਹੋ ਜਾਂਦੀਆਂ। ਤੇ ਇਸ ਲਈ ਆਪਾਂ ਹਰੇਕ ਵੀਡੀਓ ਵਿੱਚ ਦੱਸਦੇ ਹੁੰਦੇ ਹਾਂ ਵੀ ਜਿਹੜੀ ਡੀਵਾਰਮਿੰਗ ਆ ਤੇ ਲੀਵਰ ਟੌਨਿਕ ਹੈ, ਬੱਕਰੀ ਨੂੰ ਸਮੇਂ-ਸਮੇਂ ਤੇ ਦੇਣੀ ਚਾਹੀਦੀ ਹੈ। ਤੇ ਜੇਕਰ ਡੀਵਾਰਮਿੰਗ ਦੇ ਬਾਰੇ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਵੀਡੀਓ ਪਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਬੱਕਰੀਆਂ ਦੀ ਡੀਵਾਰਮਿੰਗ ਆ ਸਮੇਂ-ਸਮੇਂ ਤੇ ਕਰਦੇ ਰਹੋ। ਜੇਕਰ ਆਪਾਂ ਡੀਵਾਰਮਿੰਗ ਨਹੀਂ ਕੀਤੀ ਤਾਂ ਬਈ ਆਪਾਂ ਨੂੰ ਡੀਵਾਰਮਿੰਗ ਕਰ ਦੇਣੀ ਚਾਹੀਦੀ ਹੈ, ਤਾਂ ਜੋ ਇਹਨਾਂ ਦੇ ਪੇਟ ਦੇ ਕੀੜੇ ਜਿਹੜੇ ਖਤਮ ਹੋ ਜਾਣ ਤੇ ਬੱਕਰੀਆਂ ਸਹੀ ਹੋ ਜਾਣ। ਤੇ ਇਸ ਤੋਂ ਬਾਅਦ ਆਪਾਂ ਦੂਜਾ ਕਾਰਨ ਦੱਸ ਦਿੰਨੇ ਆ ਵੀ ਲਗਾਤਾਰ ਮੀਂਹ ਪੈਣ ਕਰਕੇ ਬੱਕਰੀਆਂ ਨੂੰ ਆਪਾਂ ਬਾਹਰ ਨਹੀਂ ਰੱਖ ਸਕਦੇ, ਕਿਤੇ ਆਪਾਂ ਜਿਹੜੇ ਇਹਨਾਂ ਨੂੰ ਸੁੱਕੀ ਜਗ੍ਹਾ ਤੇ ਰੱਖਣਾ, ਤਾਂ ਉਹਦੇ ਲਈ ਆਪਾਂ ਜਿਹੜਾ ਬੱਕਰੀਆਂ ਨੂੰ ਅੰਦਰ ਰੱਖ ਦਿੰਦੇ ਟਾਈਮ ਤੇ ਰਾਤ ਟਾਈਮ ਵੀ ਜਿਹੜਾ ਇਹਨਾਂ ਨੂੰ ਅੰਦਰ ਰੱਖਣਾ ਪੈਂਦਾ। ਉਹਦਾ ਕਰਕੇ ਇੱਕ ਜਗ੍ਹਾ ਤੇ ਰਹਿਣ ਕਰਕੇ ਬੱਕਰੀਆਂ ਜਿਹੜੀਆਂ ਸਟ੍ਰੈਸ ਦੇ ਵਿੱਚ ਆ ਜਾਂਦੀਆਂ ਤੇ ਇਸ ਕਰਕੇ ਜਿਹੜਾ ਉਹ ਖਾਣ ਪੀਣ ਘੱਟ ਕਰ ਦਿੰਦੀਆਂ। ਸੋ ਇਹਦੇ ਲਈ ਆਪਾਂ ਕੀ ਕਰਨਾ ਬਈ, ਜਾਂ ਤਾਂ ਦਿਨ ਟਾਈਮ ਜਦੋਂ ਮੀਂਹ ਹਟ ਜਾਂਦਾ ਤਾਂ ਉਦੋਂ ਇਹਨਾਂ ਨੂੰ ਕੋਈ ਜਗ੍ਹਾ ਹੈਗੀ ਹੈ ਨੇੜੇ ਤਾਂ ਆਪਾਂ ਨੂੰ ਖੁੱਲ੍ਹੇ 'ਚ ਇਹਨਾਂ ਨੂੰ ਚਾਰ ਕੇ ਲਿਆਉਣਾ ਚਾਹੀਦਾ, ਤਾਂ ਜੋ ਸਟ੍ਰੈਸ ਫਰੀ ਹੋ ਜਾਣ ਤੇ ਤੁਰ ਫਿਰ ਕੇ ਆਪਣੇ ਮਨ ਮਰਜ਼ੀ ਦਾ ਜਿਹੜਾ ਖਾ ਪੀ ਸਕਣ। ਸੋ ਇਸ ਨਾਲ ਵੀ ਜਿਹੜਾ ਬੱਕਰੀਆਂ ਖਾਣ ਪੀਣ ਲੱਗ ਜਾਣਗੀਆਂ। ਤੇ ਜੇਕਰ ਆਪਾਂ ਬਾਹਰ ਨਹੀਂ ਜਾ ਸਕਦੇ, ਲਗਾਤਾਰ ਮੀਂਹ ਪੈ ਰਹੇ ਆ, ਤਾਂ ਆਪਾਂ ਕੀ ਕਰਨਾ ਗਾ ਬਈ ਮੀਂਹਾਂ ਦੇ ਮੌਸਮ ਵਿੱਚ ਜਿਹੜਾ ਬੱਕਰੀਆਂ ਨੂੰ ਸੁੱਕਾ ਨੀਰਾ ਹੀ ਵਰਤਣਾ। ਜਿਵੇਂ ਕਿ ਬਈ ਗਰਮੀਆਂ ਦੇ ਵਿੱਚ ਜਿਹੜਾ ਮੂੰਗਫਲੀ ਦਾ ਨੀਰਾ ਹੀ ਆਪਾਂ ਵਰਤ ਸਕਦੇ ਹਾਂ। ਕਈ ਵਾਰ ਇਦਾਂ ਹੁੰਦਾ ਕਿ ਬੱਕਰੀ ਮੀਂਹਾਂ ਦੇ ਕਈ ਵਾਰ ਇਦਾਂ ਹੁੰਦਾ ਕਿ ਮੀਂਹਾਂ ਦੇ ਕਾਰਨ ਜਿਹੜਾ ਉੱਥੇ ਜਿੱਥੇ ਆਪਾਂ ਨੀਰਾ ਰੱਖਿਆ ਉੱਥੇ ਪਾਣੀ ਚਲਾ ਜਾਂਦਾ, ਉਹਦਾ ਕਰਕੇ ਜਿਹੜਾ ਨੀਰਾ ਗਿੱਲਾ ਹੋ ਜਾਂਦਾ ਤੇ ਗਿੱਲਾ ਨੀਰਾ ਵੀ ਇਹ ਨਹੀਂ ਖਾਂਦੀਆਂ। ਜੇਕਰ ਆਪਾਂ ਹਰਾ ਚਾਰਾ ਪਾਉਂਦੇ ਹਾਂ, ਉਹ ਵੀ ਗਿੱਲਾ ਹੋ ਜਾਂਦਾ ਤਾਂ ਉਹ ਵੀ ਇਹ ਨਹੀਂ ਖਾਂਦੀਆਂ, ਘੱਟ ਖਾਂਦੀਆਂ। ਸੋ ਇਸ ਲਈ ਆਪਾਂ ਜਿਹੜਾ ਇਹਨਾਂ ਨੂੰ ਸੁੱਕਾ ਨੀਰਾ ਚਾਰਾ ਪਾਉਣਾ, ਉਹ ਵੀ ਸਹੀ ਜਗ੍ਹਾ ਤੇ ਰੱਖੋ। ਖੁੱਲ੍ਹੇ ਛੱਡ ਸਕਦੇ ਆ ਤੇ ਇਹਨਾਂ ਨੂੰ ਖੁੱਲ੍ਹੇ ਚਾਰ ਕੇ ਲਿਆਉਣਾ ਚਾਹੀਦਾ, ਤਾਂ ਜੋ ਆਪਣੇ ਮਨ ਮਰਜ਼ੀ ਦਾ ਖਾ ਲੈਣ ਤੇ ਜਿਹੜਾ ਸਟ੍ਰੈਸ ਫਰੀ ਹੋ ਜਾਣ। ਸੋ ਇਸ ਤਰ੍ਹਾਂ ਜਿਹੜਾ ਆਪਾਂ ਬੱਕਰੀਆਂ ਦਾ ਖਿਆਲ ਰੱਖ ਸਕਦੇ ਹਾਂ। ਤੇ ਜੇਕਰ ਤੁਸੀਂ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ, ਤੇ ਜੇਕਰ ਫੇਸਬੁੱਕ ਤੇ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਓ। ਆਪਣੇ ਪੇਜ ਤੇ ਬਈ ਡੇਲੀ ਵੀਡੀਓ ਆਉਂਦੀ ਹੈ ਬੱਕਰੀਆਂ ਦੀ ਜਾਣਕਾਰੀ ਦੇ ਬਾਰੇ ਚ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਬਈ। ਧੰਨਵਾਦ।